ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਸੁਣਾਓ, ਕੀ ਹਾਲ ਚਾਲ ਨੇ? ਅੱਜ ਪਹਿਲੀ ਰਿਕਾਰਡਿੰਗ ਪਾਉਣ ਲੱਗਿਆ ਜੀ। ਜੇ ਕੋਈ ਗਲਤੀ ਹੋ ਗਈ, ਮਾਫ ਕਰ ਦਿਓ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਆਪਣੇ ਪੰਜਾਬ ਵਿੱਚ ਨਸ਼ੇ ਦਿਨੋਂ ਦਿਨ ਬਹੁਤ ਜ਼ਿਆਦਾ ਹੋਈ ਜਾਂਦੇ ਨੇਗੇ ਜੀ। ਸਾਰੀਆਂ ਸਰਕਾਰਾਂ, ਕੋਈ ਵੀ ਸਰਕਾਰ ਆਉਂਦੀ ਆ ਜੀ, ਸਾਰੇ ਕਹਿੰਦੇ ਆ ਵੀ ਅਸੀਂ ਨਸ਼ਾ ਬੰਦ ਕਰ ਦਾਂਗੇ, ਪਰ ਜੀ ਤੁਹਾਨੂੰ ਪਤਾ ਹੀ ਆ, ਕੋਈ ਨਸ਼ਾ ਨਹੀਂ ਬੰਦ ਕਰ ਸਕਿਆ ਜੀ ਹੁਣ ਤੱਕ। ਅੱਜ ਹੀ ਤੁਹਾਨੂੰ ਮੈਂ ਜੋ ਕਹਾਣੀ ਸੁਣਾਉਣ ਲੱਗਿਆ ਜੀ, ਉਹ ਕਿਸੇ ਦੀ ਨਹੀਂ ਹੈਗੀ ਜੀ, ਮੇਰੀ ਆਪਣੀ ਹੀ ਆ ਜੀ। ਮੈਂ ਵੀ ਜੀ ਨਸ਼ਿਆਂ ਦੀ ਦਲਦਲ ਵਿੱਚ ਫਸ ਗਿਆ ਸੀਗਾ ਜੀ। ਅਤੇ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਜੀ, ਜਿਹੜੇ ਆਪਣੇ ਸੈਂਟਰ ਹੁੰਦੇ ਆ, ਮੈਂ ਅੱਜ ਜੀ ਉਹਨਾਂ ਬਾਰੇ ਦੱਸਣਾ ਚਾਹੁੰਦਾ ਜੀ। ਮੈਂ ਜੀ 20 ਸਾਲਾਂ ਦਾ ਨਸ਼ਾ ਕਰਨ ਲੱਗਿਆ ਜੀ ਜਦੋਂ, ਤਾਂ ਜੀ ਜਦੋਂ ਮੈਂ ਕਰੀ ਗਿਆ, ਕਰੀ ਗਿਆ ਜੀ ਹੌਲੀ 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 ਹੌਲੀ, ਜਦੋਂ ਮੇਰੇ ਘਰੇ ਪਤਾ ਲੱਗਿਆ ਜੀ ਨਸ਼ਿਆਂ ਬਾਰੇ, ਤਾਂ ਉਹਨਾਂ ਨੇ ਪਹਿਲਾਂ ਹੀ ਮੈਨੂੰ ਬਹੁਤ ਸਮਝਾਇਆ, ਮੈਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜੀ। ਪਰ ਤੁਹਾਨੂੰ ਪਤਾ ਜੀ, ਜਦੋਂ ਬੰਦਾ ਨਸ਼ਾ ਕਰਦਾ ਹੁੰਦਾ ਜੀ, ਉਦੋਂ ਬੰਦੇ ਦਾ ਦਿਮਾਗ ਇੱਦਾਂ ਦਾ ਹੀ ਹੁੰਦਾ ਜੀ। ਫਿਰ ਜੀ ਮੈਂ 3-4 ਸਾਲਾਂ ਬਾਅਦ ਜੀ ਜਦੋਂ ਮੈਂ ਨਾ ਹਟਿਆ, ਤਾਂ ਜੀ ਮੈਨੂੰ ਮੇਰੇ ਘਰਦਿਆਂ ਨੇ ਸੈਂਟਰ ਭੇਜਿਆ ਜੀ। ਉਹ ਵੀ ਉਹਨਾਂ ਨੂੰ ਜੀ ਮਜਬੂਰਨ ਭੇਜਣਾ ਪਿਆ ਜੀ। ਹੁਣ ਜੀ ਜਦੋਂ ਮੈਂ ਹਟਿਆ ਨਹੀਂ, ਅਤੇ ਉਹ ਸੈਂਟਰ ਵਾਲੇ ਜੀ ਮੈਨੂੰ ਲੈ ਕੇ ਗਏ, ਤਾਂ ਉਹਨਾਂ ਨੇ ਜਾਣ ਸਾਰ ਹੀ ਮੇਰੇ ਜੀ ਪਹਿਲਾਂ ਥੱਪੜ ਮਾਰੇ ਜੀ। ਉਹ ਕਹਿੰਦੇ ਜੇ ਘਰ ਵਾਲਾ ਕੰਮ ਇੱਥੇ ਕਰਿਆ ਕੋਈ ਤਾਂ ਦੇਖ ਲਈ। ਉਹ ਜਦੋਂ ਜੀ ਲੈਣ ਆਏ ਸੀਗੇ ਜੀ ਮੈਨੂੰ, ਤਾਂ ਮੈਂ ਉਹਨਾਂ ਨਾਲ ਬਹੁਤ ਜ਼ਿਆਦਾ ਹੱਥੋਂ ਪਾਈ ਕੀਤੀ ਜੀ। ਫਿਰ ਜੀ ਜਦੋਂ ਮੈਂ ਦੂਸਰੇ ਦਿਨ ਉੱਠਿਆ ਜੀ, ਉਹਨਾਂ ਮੈਨੂੰ 6 ਵਜੇ ਉਠਾ ਲਿਆ ਜੀ। ਪਹਿਲਾਂ ਨਵ੍ਹਾਉਂਦੇ ਆ ਜੀ ਉਹ, ਫਿਰ ਜਦੋਂ ਬਾਅਦ ਚਾਹ ਚੂਹ ਪਿਲਾ ਕੇ ਜੀ ਯੋਗਾ ਕਰਵਾਉਂਦੇ ਨੇਗੇ। ਇੱਦਾਂ ਇੱਦਾਂ ਕਰਕੇ ਜੀ ਦਿਨ ਨਿਕਲਦੇ ਗਏ ਜੀ। ਇੱਕ ਜੀ ਉਹ ਰਾਤ ਨੂੰ ਆਪਣੇ ਲਾਈਨ ਬਣਵਾਉਂਦੇ ਨੇ ਵੀ ਸਾਰਿਆਂ ਨੇ ਇਸਦੇ ਵਿੱਚ ਖੜ੍ਹੋ। ਉਹ ਮੈਨੂੰ ਪਤਾ ਨਹੀਂ ਸੀਗਾ ਜੀ, ਤਾਂ ਮੈਂ ਜੋ ਲਾਈਨ ਤੋਂ ਬਾਹਰ ਨਿਕਲ ਗਿਆ ਜੀ। ਉਹਨਾਂ ਨੇ ਮੇਰੇ ਲੋਹੇ ਦਾ ਡੰਡਾ ਮਾਰਿਆ ਜੀ। ਉਹ ਡੰਡਾ ਮਾਰਿਆ ਤਾਂ ਮੇਰੇ ਨੀਲ ਪੈ ਗਿਆ। ਨੀਲ ਪਿਆ ਜੀ, ਫਿਰ 3-4 ਦਿਨਾਂ ਬਾਅਦ, 5 ਦਿਨ ਹੀ ਲੱਗ ਗਏ ਸੀਗੇ, ਨੀਲ ਹਟਿਆ, ਲੱਤ ਬਹੁਤ ਦੁਖਦੀ ਸੀਗੀ। ਇਹ ਜੀ ਕਿਹੜੇ ਸੈਂਟਰ ਵਾਲੇ ਹੁੰਦੇ ਆ, ਨਾ ਤਾਂ ਜੀ ਇਹ ਬੋਲਣ ਦਿੰਦੇ ਆ ਜੀ ਕਿਸੇ ਨਾਲ। ਕਿਵੇਂ ਜੀ 35-40 ਮੁੰਡੇ ਹੁੰਦੇ ਆ, ਕਿਸੇ ਨੂੰ ਕਿਸੇ ਨਾਲ ਨਹੀਂ ਬੋਲਣ ਦਿੰਦੇ ਜੀ। ਜੇ ਕੋਈ ਬੋਲ ਪਿਆ ਜੀ, ਜਾਂ ਤਾਂ ਜੀ ਉਹਨੂੰ ਲੰਬਾ ਪਾ ਲੈਂਦੇ ਆ, ਉੱਪਰ ਗੈਸ ਵਾਲੀ ਆਪਣੀ ਜਿਹੜੀ ਢੋਲੀ ਹੁੰਦੀ ਆ ਭਰੀ, ਮੂਧਾ ਪਾ ਕੇ ਉੱਪਰ ਜੀ ਢੋਲੀ ਰੱਖ ਕੇ ਉੱਪਰ ਜੀ ਦੋ ਬੰਦੇ ਬਿਠਾ ਦਿੰਦੇ ਨੇਗੇ ਜੀ। ਜੇ ਜੀ ਬੰਦਾ ਰੋਂਦਾ ਵੀ ਆ ਜਾਂ ਬੋਲਦਾ, ਤਾਂ ਜੀ ਉਦੋਂ ਵੱਧ ਹੋਰ ਬੰਦਾ ਬਿਠਾ ਦਿੰਦੇ ਨੇਗੇ।
ਇਹ ਹੋਰ ਵੀ ਆ ਜੀ, ਇੱਕ ਮੈਂ ਉੱਥੇ ਖਾਣ ਪੀਣ ਦਾ ਵੀ ਬਹੁਤ ਜੀ, ਪਹਿਲਾਂ ਕਹਿੰਦੇ ਮਾਪਿਆਂ ਨੂੰ ਵੀ 20,000 ਲਵਾਂਗੇ ਅਸੀਂ, ਤੁਹਾਡੇ ਬੱਚੇ ਨੂੰ ਇੱਦਾਂ ਰੱਖਾਂਗੇ, ਖਾਣ ਪੀਣ ਵਧੀਆ ਦੇਵਾਂਗੇ। ਇੱਦਾਂ ਦਾ ਉੱਥੇ ਕੁਛ ਨਹੀਂ ਹੁੰਦਾ ਜੀ। ਦਾਲ ਵੀ ਪਾਣੀ ਵਰਗੀ ਹੁੰਦੀ ਹੈ ਜਮਾਂ, ਦੁੱਧ ਵੀ ਪਾਣੀ ਮੰਨੋ ਜੀ ਤੁਸੀਂ। ਸਾਰਾ ਕੁਛ ਝੂਠ ਬੋਲ ਕੇ ਜੀ ਇੱਦਾਂ ਕਰਦੇ ਨੇ। ਜੇ ਤੁਸੀਂ ਆਪਸ ਵਿੱਚ ਬੋਲ ਵੀ ਪਏ ਜੀ, ਤਾਂ ਵੀ ਤੁਹਾਨੂੰ ਜੀ ਉੱਥੇ ਪ੍ਰਣਾਮ ਦਿੰਦੇ ਨੇਗੇ। ਇੱਕ ਵਾਰੀ ਜੀ ਕੱਪੜੇ ਧੋਂਦੇ ਜੀ ਅਸੀਂ, ਮੈਂ ਮੁੰਡੇ ਨਾਲ ਕੱਪੜੇ ਧੋਂਦਾ ਸੀਗਾ, ਅਸੀਂ ਜੀ ਹੱਸ ਪਏ। ਜਦੋਂ ਹੱਸੇ ਤਾਂ ਸੈਂਟਰ ਵਾਲੇ ਮੁੰਡੇ ਨੇ ਦੇਖ ਲਿਆ। ਉਹਨੇ ਸਾਨੂੰ ਜੀ ਬੁਲਾਇਆ ਆਪਦੇ ਕੋਲੇ, ਸਾਨੂੰ ਜੀ ਕੰਧ ਕੰਨੀ ਮੂੰਹ ਕਰਕੇ ਚੌਂਕੜੀ ਮਰਵਾ ਕੇ ਬਿਠਾ ਤਾ ਜੀ। ਸਾਨੂੰ ਜੀ ਪੂਰਾ 10 ਦਿਨ ਉੱਦਾਂ ਹੀ ਬਿਠਾ ਕੇ ਰੱਖਿਆ ਜੀ। ਸੁਬਾਹ 6 ਵਜੇ ਬਿਠਾ ਦਿੰਦੇ ਸੀਗੇ, ਰਾਤ ਨੂੰ 11 ਵਜੇ ਜਦੋਂ ਪਾਉਂਦੇ ਹੁੰਦੇ ਸੀਗੇ ਜੀ, ਸਾਨੂੰ ਸਾਰਿਆਂ ਨਾਲੋਂ ਲੇਟ ਪਾਉਂਦੇ ਸੀ, ਤਾਂ ਉਦੋਂ ਉਠਾਲਦੇ ਸੀ ਸਾਨੂੰ ਜੀ। ਫਿਰ ਸਵੇਰੇ ਜਦੋਂ 5 ਵਜੇ ਉਠਾਲ ਕੇ, 5:30, ਫਿਰ ਉੱਦਾਂ ਹੀ ਬਿਠਾ ਦਿੰਦੇ ਸੀ ਸਾਨੂੰ ਜੀ ਉੱਥੇ। ਸਾਨੂੰ ਜੀ ਪੂਰੇ 10 ਦਿਨ ਉੱਦਾਂ ਹੀ ਬਿਠਾਇਆ ਜੀ ਸਾਨੂੰ। ਇਹ ਜੀ ਸੈਂਟਰ ਮਾਪੇ ਭੇਜਣਾ ਤਾਂ ਚਾਹੁੰਦੇ ਨਹੀਂ ਹੁੰਦੇ ਜੀ, ਤੁਹਾਨੂੰ ਪਤਾ ਜਦੋਂ ਨਸ਼ੇ ਕਰਦੇ ਹਾਂ ਜੀ ਆਪਾਂ, ਨਸ਼ੇ ਵਿੱਚ ਬੰਦੇ ਨੂੰ ਜੋ ਕੋਈ ਵੀ ਸਮਝਾਉਂਦਾ ਜੀ, ਤੁਹਾਨੂੰ ਪਤਾ ਜੀ ਸਮਝਦਾ ਨਹੀਂ ਬੰਦਾ। ਜਦੋਂ ਸਮਝਦਾ ਨਹੀਂ, ਫਿਰ ਮਾਪਿਆਂ ਨੂੰ ਮਜਬੂਰਨ ਸੈਂਟਰ ਭੇਜਣਾ ਪੈਂਦਾ ਜੀ। ਜਦੋਂ ਜੀ ਨਸ਼ੇ ਕਰਦਾ ਸੀਗਾ ਮੈਂ, ਤਾਂ ਮੈਂ ਘਰਦਿਆਂ ਨੂੰ ਬਹੁਤ ਦੁਖੀ ਕਰਿਆ ਜੀ ਪਹਿਲਾਂ। ਮੇਰੇ ਮਾਂ ਪਿਓ ਜੀ ਮੇਰੇ ਤੋਂ ਬਹੁਤ ਦੁਖੀ ਸੀਗੇ, ਇੰਨੇ ਜ਼ਿਆਦਾ ਦੁਖੀ ਹੋ ਗਏ ਸੀਗੇ ਜੀ, ਤਾਂ ਕਰਕੇ ਮੈਨੂੰ ਸੈਂਟਰ ਭੇਜਣਾ ਪਿਆ ਜੀ। ਹੋਰ ਵੀ ਆ ਜੀ, ਜੇ ਉੱਥੇ ਕੋਈ ਹੋਰ ਵੀ ਗਲਤੀ ਕਰਤੀ ਜਾਂ ਤੁਸੀਂ ਕੁਛ ਚੱਕ ਕੇ ਵੀ ਖਾ ਲਿਆ, ਚੋਰੀ ਵੀ ਕਿਸੇ ਬੰਦੇ ਨੇ ਖਾ ਲਿਆ ਜੀ। ਉੱਥੇ ਇੱਕ ਮੁੰਡਾ ਸੀਗਾ ਜੀ, ਕਿਚਨ 'ਚ ਕੰਮ ਕਰਦਾ ਸੀ, ਉਹਨੇ ਰੋਟੀ ਚੱਕ ਕੇ ਖਾ ਲਈ। ਉਹਨਾਂ ਨੂੰ ਪਤਾ ਲੱਗਿਆ ਜੀ ਜਦੋਂ ਰੋਟੀ ਚੱਕ ਕੇ ਖਾ ਲਈ, ਤਾਂ ਉਹਨਾਂ ਨੇ ਜੀ ਉਹਨੂੰ ਬੁਲਾਇਆ ਆਪਦੇ ਕੋਲ। ਪਹਿਲਾਂ ਤਾਂ ਜੀ ਉਹ 200 ਡੰਡ ਬੈਠਕਾਂ ਕਢਾਈਆਂ, ਉਦੋਂ ਬਾਅਦ ਜੀ ਉਹਨੂੰ ਡੰਡਿਆਂ ਨਾਲ ਕੁੱਟਿਆ ਜੀ ਦੋ ਜਣਿਆਂ ਨੇ। ਡੰਡਿਆਂ ਨਾਲ ਕੁੱਟਣ ਤੋਂ ਬਾਅਦ ਆਪਣੇ ਕੌਲੀਆਂ 'ਚ ਪਾਣੀ ਰੱਖ ਕੇ ਇੱਕ ਕੌਲੀ 'ਚ ਪਾਣੀ ਪਾ ਤਾ, ਲੱਤਾਂ ਜੀ ਐਂ ਆਪਣੀ ਕਿਵੇਂ ਲੱਤਾਂ ਖੋਲ੍ਹ ਕੇ ਆਪਾਂ ਕਸਰਤ ਕਰ ਦਿੰਦੇ ਹਾਂ, ਕਹਿੰਦਾ ਜੀ ਚਮਚਿਆਂ ਨਾਲ ਦੂਜੇ ਪਾਸੇ ਕੌਲੀ ਭਰ। ਉਦੋਂ ਜੀ ਔਕਣ ਕੌਲੀ ਭਰਵਾਈ, ਸਾਰੀ ਦਿਹਾੜੀ ਜੀ ਆਹੀ ਕੁਛ ਕਰਵਾਇਆ ਉਹ ਤੋਂ। ਮੈਂ ਤਾਂ ਜੀ ਇਹੀ ਕਹਿਣਾ ਗਾ, ਜੇ ਕੋਈ ਮੇਰਾ ਵੀਰ ਨਸ਼ਾ ਕਰਦਾ ਛੱਡ ਦਿਓ। ਮੈਂ ਤਾਂ ਇਹੀ ਕਹਿਣਾ ਵੀ ਸੈਂਟਰ ਦੀ ਨੌਬਤ ਕਦੇ ਵੀ ਨਾ ਆਵੇ ਕਿਸੇ ਦੇ ਮੇਰੇ ਵੀਰ 'ਤੇ।
ਆਪਾਂ ਉੱਥੇ ਹੀ ਜਾ ਕੇ ਜਦੋਂ ਬੰਦੇ ਨੂੰ ਸੈਂਟਰ ਭੇਜਦੇ ਨੇ, ਉੱਥੇ ਗੁੱਸਾ ਵੀ ਬਹੁਤ ਚੜ੍ਹਦਾ ਜੀ, ਵੀ ਜਦੋਂ ਘਰੇ ਜਾਵਾਂਗੇ ਘਰਦਿਆਂ ਨੂੰ ਇੱਦਾਂ ਕਰ ਦਾਂਗੇ, ਇੱਦਾਂ ਕਰ ਦਾਂਗੇ। ਮੈਨੂੰ ਵੀ ਇੱਦਾਂ ਹੀ ਲੱਗਿਆ ਸੀਗਾ ਜੀ, ਵੀ ਜਦੋਂ ਘਰੇ ਜਾਊਂਗਾ ਤਾਂ ਮੈਂ ਘਰਦਿਆਂ ਨੂੰ ਮੈਂ ਇੱਦਾਂ ਕਰ ਦੂੰ, ਮੈਂ ਮਾਰ ਦੂੰ। ਬਹੁਤ ਉੱਥੇ ਗੁੱਸਾ ਆਉਂਦਾ ਜੀ। ਫਿਰ ਹੌਲੀ ਹੌਲੀ ਮੈਨੂੰ ਸਮਝ ਆਇਆ ਵੀ ਉਹਨਾਂ ਨੇ ਮੈਨੂੰ ਤਾਂ ਹੀ ਭੇਜਿਆ ਵੀ ਜਦੋਂ ਮੈਂ ਗੱਲ ਨਹੀਂ ਸੁਣੀ ਉਹਨਾਂ ਦੀ। ਜਦੋਂ ਹੀ ਮੈਂ ਸੈਂਟਰ 'ਚ ਗਿਆ ਉਸ ਟਾਈਮ ਜੀ, ਮੈਂ ਗਿਆ ਸੀਗਾ 17 'ਚ। ਉਦੋਂ ਜੀ ਜਦੋਂ ਮੈਂ ਸੈਂਟਰ ਦੇ ਵਿੱਚ ਸੀ, ਉੱਥੇ ਸੈਂਟਰ ਵਾਲੇ ਦੱਸਦੇ ਹੁੰਦੇ ਸੀਗੇ ਜੀ, ਉਦੋਂ ਮੁੰਡੇ ਇੰਨੇ ਮਰੇ ਜੀ ਬਾਹਰੇ ਟੀਕੇ ਲਾ ਲਾ ਕੇ। ਉਦੋਂ ਮੇਰੇ ਦਿਮਾਗ 'ਚ ਗੱਲ ਆਈ ਵੀ ਰੱਬ ਨੇ ਇਸ ਕਰਕੇ ਹੀ ਸੈਂਟਰ 'ਚ ਭੇਜਿਆ, ਜੇ ਕਿਤੇ ਬਾਹਰੇ ਹੁੰਦੇ ਵੀ ਪਤਾ ਨਹੀਂ ਉਹਨੂੰ ਜੀ ਮੈਂ ਵੀ ਉਹਨਾਂ ਵਾਂਗੂ ਮਰ ਨਾ ਜਾਂਦਾ ਜੀ ਟੀਕਾ ਟੂਕਾ ਲਾ ਕੇ। ਮੈਂ ਤਾਂ ਜੀ ਇਹ ਕਹਿੰਦਾ, ਜੋ ਵੀ ਮੇਰਾ ਵੀਰ ਨਸ਼ਾ ਕਰਦਾ ਜੀ, ਉਹ ਘਟਾ ਘਟਾ ਕੇ ਛੱਡ ਦਿਓ। ਨਸ਼ਾ ਹੌਲੀ ਹੌਲੀ ਛੱਡਿਆ ਜਾਊਗਾ ਜੀ, ਜਾਂ ਕੋਈ ਦਵਾਈ ਲੈ ਲਓ। ਊਂ ਤਾਂ ਜੀ ਇੱਕ ਗੱਲ ਹੋਰ ਵੀ ਆ, ਦਵਾਈਆਂ ਵਾਲਿਆਂ ਦੀਆਂ ਐਡਾਂ ਬਹੁਤ ਆਉਂਦੀਆਂ ਨੇ ਵੀ ਆਹ ਦਵਾਈ ਲੈ ਲਓ, ਇਹ ਨਾਲ ਨਸ਼ਾ ਛੱਡ ਜਾਂਦਾ। ਮੈਂ ਵੀਰੇ ਕੋਈ ਦਵਾਈ ਨਹੀਂ ਛੱਡੀ ਹੈਗੀ। ਮੈਂ 8-8 ਹਜ਼ਾਰ ਦੀ ਦਵਾਈ ਵੀ ਲਿਆਂਦੀ ਹੈਗੀ, 7-7 ਹਜ਼ਾਰ ਦੀ, 7-8 ਦਿਨਾਂ ਦੀ। ਉਹ ਵੀਰੇ ਜਦੋਂ ਦਵਾਈ ਲੈਂਦਾ ਸੀ ਨਾ, ਉਦੋਂ ਵੱਧ ਤੋੜ ਲੱਗਦੀ ਹੈਗੀ। ਇੱਦੋਂ ਬਿਹਤਰ ਇਹੀ ਆ ਵੀਰੇ ਵੀ ਨਸ਼ਾ ਜੇ ਆਪਾਂ ਕੋਈ ਵੀ ਕਰਦੇ ਹਾਂ ਤਾਂ ਉਹਨੂੰ ਹੌਲੀ ਹੌਲੀ ਘਟਾ ਲਓ, ਵੀ ਇੱਦਾਂ ਨਾ ਹੋਵੇ ਵੀ ਆਪਾਂ ਨੂੰ ਕਦੇ ਸੈਂਟਰ ਜਾਣਾ ਪਵੇ। ਇਹ ਸੈਂਟਰ ਵਾਲੇ ਜੀ ਪਹਿਲਾਂ ਆਪਣੇ ਮਾਪਿਆਂ ਨੂੰ ਝੂਠ ਬਹੁਤ ਬੋਲਦੇ ਆ, ਜਦੋਂ ਮਾਪੇ ਜਾਂਦੇ ਆ ਵੀ ਸਾਡੇ ਇੱਥੇ ਕੁੱਟਦੇ ਨਹੀਂ ਹੈਗੇ, ਅਸੀਂ ਐਂ ਨਹੀਂ ਕਰਦੇ। ਫਿਰ ਹੋਰ ਆ ਜੀ, ਜਦੋਂ ਆਪਾਂ ਉੱਥੇ ਹੁੰਦੇ ਹਾਂ, ਜਦੋਂ ਆਪਣੇ ਮਾਂ ਪਿਓ ਮਿਲਣ ਆਉਂਦੇ ਆ, ਉਦੋਂ ਵੀ ਬੰਦੇ ਨੂੰ ਜੀ ਇਹ ਬਹੁਤ ਡਰਾਉਂਦੇ ਨੇਗੇ ਵੀ ਜੇ ਥੱਲੇ ਜਾ ਕੇ ਤੂੰ ਇੱਦਾਂ ਕਿਹਾ ਵੀ ਅਸੀਂ ਤੈਨੂੰ ਕੁੱਟਦੇ ਹਾਂ, ਕਹਿੰਦੇ ਉਹਨਾਂ ਨੇ ਤਾਂ ਮਾਪਿਆਂ ਦਾ ਚਲੇ ਜਾਣਾ ਗਾ, ਫਿਰ ਤੂੰ ਸਾਡੇ ਕੋਲ ਹੀ ਆਗਾ, ਵੀ ਜਦੋਂ ਤੂੰ ਉੱਥੋਂ ਫੇਰ ਆਵੇਂਗਾ ਫੇਰ ਤੈਨੂੰ ਅਸੀਂ ਫੇਰ ਕੁੱਟਾਂਗੇ, ਨਾਲ 10 ਦਿਨ ਖੜ੍ਹਾ ਕੇ ਰੱਖਾਂਗੇ। ਇਹਨਾਂ ਦੀ ਗੱਲਾਂ 'ਤੇ ਕਦੇ ਯਕੀਨ ਨਾ ਕਰੋ ਜੀ। ਹੁੰਦੇ ਤਾਂ ਜੀ ਇਹ ਵੀ ਅਮਲੀ ਨੇਗੇ, ਨਸ਼ੇ ਜੀ ਇਹ ਸਾਰੇ ਕਰਦੇ ਨੇ ਉੱਥੇ। ਮੈਂ ਬਾਅਦ 'ਚ ਵੀ ਜਾਂਦਾ ਰਿਹਾ ਜੀ ਉੱਥੇ, ਕੋਈ ਨਸ਼ਾ ਨਹੀਂ ਛੱਡਦੇ ਜੀ ਉੱਥੇ। ਗੋਲੀਆਂ, ਸਿਗਰਟਾਂ ਪੀਂਦੇ ਨੇ ਜੀ, ਭੁੱਕੀ, ਅਫੀਮ, ਸਾਰਾ ਕੁਝ ਕਰਦੇ ਨੇ ਜੀ। ਕੋਈ ਇਹਨਾਂ ਦੇ ਸੈਂਟਰ ਵਿੱਚ ਇੱਦਾਂ ਦਾ ਨਹੀਂ ਹੁੰਦਾ ਵੀ ਕੋਈ ਨਸ਼ੇ ਤੋਂ ਮੁਕਤ ਹੋਇਆ ਬਈ। ਇਹ ਪਹਿਲਾਂ ਆਪ ਵੀ ਇਹਨਾਂ ਦੀ ਸੈਂਟਰ ਕੱਟਿਆ ਹੁੰਦਾ, ਕਿਸੇ ਦਾ 6 ਮਹੀਨੇ, ਕਿਸੇ ਦਾ ਸਾਲ, ਕੋਈ ਜੀ 2-2 ਸਾਲਾਂ ਦਾ ਵੀ ਹੁੰਦਾ। ਉਹ ਤੋਂ ਬਾਅਦ ਜੀ ਲਾਇਸੈਂਸ ਲੈ ਕੇ ਆਪਦਾ ਆਪ ਹੀ ਸੈਂਟਰ ਖੋਲ੍ਹ ਲੈਂਦੇ ਨੇਗੇ, ਉੱਥੇ ਹੀ ਮੁੰਡਿਆਂ ਨੂੰ ਕੁੱਟੀ ਜਾਂਦੇ ਆ ਜੀ। ਕੋਈ ਦਾਰੂ ਪੀ ਲੈਂਦਾ ਜੀ ਸ਼ਾਮ ਨੂੰ।
ਸਾਰਾ ਕੁਝ ਜੀ ਇਹਨਾਂ ਕੋਲ ਨਕਲੀ ਕਹਿੰਦੇ ਹੁੰਦੇ ਆ, ਜੋ ਵੀ ਕਹਿਣਗੇ ਜੀ, ਇਹ ਸਾਰਾ ਕੁਛ ਧੋਖਾ ਦਿੰਦੇ ਆ ਜੀ ਮਾਪਿਆਂ ਨੂੰ। ਇਹਨਾਂ ਮਗਰ ਨਾ ਲੱਗੋ। ਮੈਂ ਤਾਂ ਸਾਰੇ ਮਾਪਿਆਂ ਨੂੰ ਇਹੀ ਬੇਨਤੀ ਕਰਦਾ ਵੀ ਇਹਨਾਂ ਮਗਰ ਕਦੇ ਨਾ ਲੱਗਿਓ ਜੀ। ਇਹ ਬਹੁਤ ਝੂਠ ਬੋਲ ਦਿੰਦੇ ਆ ਜੀ। ਇਹ ਮੂੰਹ 'ਤੇ ਕੁਛ ਹੋਰ ਹੁੰਦਾ ਜੀ, ਪਿੱਠ 'ਤੇ ਕੁਛ ਹੋਰ ਹੁੰਦੇ ਨੇਗੇ। ਮੈਂ ਤਾਂ ਇਹੀ ਕਹਿਣਾ ਜੀ, ਹੌਲੀ ਹੌਲੀ ਵੀਰੇ ਨਸ਼ਾ ਛੱਡ ਦਿਓ ਹੌਲੀ ਹੌਲੀ ਕਰਕੇ। ਹੋਰ ਵੀਰੇ ਕੁਛ ਨਹੀਂ, ਠੀਕ ਆ ਵੀਰੇ। ਧੰਨਵਾਦ ਕਹਾਣੀ ਸੁਣਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।